ਸ਼੍ਰੀ ਅਕਾਲ ਜੀ, ਮੈਂ ਡਾਕਟਰ ਰਣਜੀਤ ਸਿੰਘ, ਡਾਇਰੈਕਟਰ, Mata Charan Kaur College. ਮੈਂ ਉਹਨਾਂ ਵਿਦਿਆਰਥੀਆਂ ਨੂੰ ਦੱਸਣਾ ਚਾਹ ਰਿਹਾ ਜਿਨ੍ਹਾਂ ਵਿਦਿਆਰਥੀਆਂ ਨੇ ਡਾਕਟਰ, ਇੰਜੀਨੀਅਰ, ਅਧਿਆਪਕ, ਨਰਸ ਬਣਨ ਵਾਸਤੇ ਟੈਸਟ ਦਿੱਤਾ ਸੀ, ਉਹਨਾਂ ਦਾ ਟੈਸਟ ਦੇਣ ਤੋਂ ਬਾਅਦ ਉਹਨਾਂ ਦੀ ਐਡਮਿਸ਼ਨ ਨਹੀਂ ਹੋਈ। ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਹੁਣ ਤੁਸੀਂ Mata Charan Kaur College ਨਾਲ ਤੁਸੀਂ ਸੰਪਰਕ ਕਰੋ। Mata Charan Kaur College ਦੇ ਵਿੱਚ ਕੋਰਸ ਕਰਨ ਤੋਂ ਬਾਅਦ ਤੁਸੀਂ ਸਰਕਾਰੀ ਨੌਕਰੀ ਵੀ ਕਰ ਸਕਦੇ ਹੋ, ਅਨੇਕ ਵਿਭਾਗ ਦੇ ਵਿੱਚ ਪ੍ਰਾਈਵੇਟ ਨੌਕਰੀ ਵੀ ਕਰ ਸਕਦੇ ਹੋ, ਵਿਦੇਸ਼ ਵਿੱਚ ਵੀ ਜਾ ਸਕਦੇ ਹੋ, ਤਾਂ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਵੀ ਕਮਾ ਸਕਦੇ ਹੋ। ਜਿਵੇਂ ਕਿ ਸੈਨੇਟਰੀ ਇੰਸਪੈਕਟਰ ਦਾ ਕੋਰਸ ਹੈ, ਸੈਨੇਟਰੀ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਤੁਸੀਂ ਅਨੇਕਾਂ ਵਿਭਾਗ ਦੇ ਸਰਕਾਰੀ ਨੌਕਰੀ, ਵਿਦੇਸ਼ ਵਿੱਚ ਵੀ ਜਾ ਸਕਦੇ ਹੋ। ਫਿਰ ਨਾਲ ਫਾਇਰਮੈਨ ਦਾ ਕੋਰਸ ਹੈ, ਛੇ ਮਹੀਨਾ ਡਿਪਲੋਮਾ, ਇੱਕ ਮਹੀਨੇ ਦੀ ਪ੍ਰੈਕਟੀਕਲ ਟ੍ਰੇਨਿੰਗ ਹੈ, ਉਹ ਸਰਕਾਰੀ 'ਚ ਹੁੰਦੀ ਹੈ। ਕੋਰਸ ਕਰਨ ਤੋਂ ਬਾਅਦ ਜਿਹੜਾ ਹੈਗਾ ਆ, ਅਨੇਕਾਂ ਵਿਭਾਗ ਦੇ ਨਾਲ ਸਾਡਾ ਟਾਈ ਅਪ ਹੈ, ਜਿਹੜੇ ਪ੍ਰਾਈਵੇਟ ਸੈਕਟਰ ਆ, ਜਿਹਦੀ ਤਨਖਾਹ ਜਿਹੜੀ ਹੈਗੀ ਆ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੈ। ਨਾਲ ਸਾਡੇ ਕੋਲ laboratory technician, O T technician, X-ray technician, diploma in physiotherapist, building inspector, ਹੋਰ ਵੀ ਬਹੁਤ ਸਾਰੇ ਕੋਰਸ ਹੈਗੇ ਨੇ, ਜਿਹਦੇ ਵਿੱਚ ਤੁਸੀਂ ਕੋਰਸ ਕਰਨ ਤੋਂ ਬਾਅਦ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਹੋ ਤੇ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਵੀ ਕਮਾ ਸਕਦੇ ਹੋ। ਨਾਲ ਹੀ ਅਸੀਂ ਜਲਦੀ ਹੀ ਫਾਇਰ ਜੌਬ ਮੇਲਾ ਵੀ ਲਗਾ ਰਹੇ ਹਾਂ। ਜਿਨ੍ਹਾਂ ਨੇ ਫਾਇਰਮੈਨ ਦਾ ਡਿਪਲੋਮਾ ਕੀਤਾ ਹੋਇਆ ਹੈ, ਉਹਨਾਂ ਨੂੰ ਅਨੇਕਾਂ ਕੰਪਨੀਆਂ ਨੇ ਆ ਕੇ ਇੰਟਰਵਿਊ ਲੈ ਰਹੀਆਂ ਨੇ। ਹੇਠ ਲੱਗੇ ਨੰਬਰਾਂ ਤੇ ਜਰੂਰ ਤੁਸੀਂ ਇੱਕ ਵਾਰੀ ਫੋਨ ਕਰਕੇ ਅਪਾਇੰਟਮੈਂਟ ਲੈ ਲਓ ਔਰ ਲਿਮਟਿਡ ਸੀਟ ਹੈਗੀਆਂ ਨੇ ਔਰ ਵਿਦ ਲੇਟ ਫੀਸ ਸਾਡੀ ਐਡਮਿਸ਼ਨ ਹੁੰਦੀ ਪਈ ਹੈ। ਜਿੰਨੀ ਜਲਦੀ ਹੋ ਸਕੇ ਸਾਡੇ ਕਾਲਜ ਦੇ ਨਾਲ ਤੁਸੀਂ ਜਰੂਰ ਸੰਪਰਕ ਕਰੋ ਜੀ।